Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਸੁਨੀਲ ਦੇ ਸੂਟ ਆ ਗਏ ਜੀ। ਬਹੁਤ ਗਾਹਕਾਂ ਦੀ ਮੰਗ ਸੀਗੀ, ਸੁਨੀਲ ਦੇ ਸੂਟ ਕਹਿੰਦੇ ਚਾਹੀਦੇ ਨੇ, ਸੁਨੀਲ ਦੇ ਸੂਟ ਆ ਗਏ ਜੀ। ਇਹ ਸਪੈਸ਼ਲ ਪੂਰਾ ਹੈਵੀ ਕੁਆਲਿਟੀ ਉੱਤੇ ਕੱਪੜਾ ਜੀ। ਇਹ ਕੱਪੜਾ ਦੇਖੋ, ਆ ਕੇ ਪਰਖ ਕਰਕੇ ਲੈ ਕੇ ਜਾਓ ਜੀ ਕੱਪੜੇ ਨੂੰ। ਹੈਵੀ ਕੁਆਲਿਟੀ ਦੇ ਉੱਤੇ ਪਿਓਰ ਸੁਨੀਲ ਦੇ ਉੱਤੇ ਕੱਪੜਾ ਆ ਗਿਆ ਜੀ, ਨਾਲ ਸੁਨੀਲ ਦਾ ਸਟਾਲ ਹੈ ਇਹਦੇ ਨਾਲ। ਸੇਲ ਮੇਲੇ ਦੇ ਉੱਤੇ ਜੀ ਸਿਰਫ ਢਾਈ ਸੌ ਦੇ ਵਿੱਚ ਲਾਤਾ ਸੂਟ ਜੀ ਇਹ। ਢਾਈ ਸੌ ਰੁਪਏ ਦੇ ਵਿੱਚ ਸਮੇਤ ਸਟਾਲ ਦੇ ਨਾਲ ਪੂਰਾ ਹੈਵੀ ਕੁਆਲਿਟੀ ਸੁਨੀਲ ਦਾ ਸੂਟ ਢਾਈ ਸੌ ਦੇ ਵਿੱਚ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਸਪੈਸ਼ਲ ਚੌਦਾਂ ਜਨਵਰੀ ਤੱਕ ਮਕਰ ਸੰਕ੍ਰਾਂਤੀ ਤੇ ਸਪੈਸ਼ਲ ਸੇਲ ਮੇਲਾ ਚੱਲ ਰਿਹਾ ਜੀ ਇਹ। ਢਾਈ ਸੌ ਦੇ ਵਿੱਚ ਸੁਨੀਲ ਦਾ ਸੂਟ, ਬਿਲਕੁਲ ਫੈਂਸੀ ਸੂਟ ਹੈ ਜੀ। ਸਾਰਿਆਂ ਨੂੰ ਬੇਨਤੀ ਦੱਸੀ ਜਾਂਦੀ ਹੈਗੀ ਕਿ ਪਹਿਲਾਂ ਬਹੁਤ ਗਾਹਕ ਮੁੜ ਕੇ ਗਿਆ ਸੀਗਾ ਵੀ ਸੁਨੀਲ ਦੇ ਸੂਟ ਲੈਣੇ ਆ, ਪਹਿਲਾਂ ਪਿੱਛੋਂ ਮਾਲ ਆਇਆ ਨਹੀਂ ਸੀਗਾ ਜੀ। ਹੁਣ ਬਹੁਤ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਇਹ ਢਾਈ ਸੌ ਦੇ ਵਿੱਚ ਸੂਟ ਹੈ ਜੀ Bhraava Di Hatti ਦੇ ਉੱਤੇ ਜੀ। ਸੇਲ ਮੇਲੇ ਦੇ ਉੱਤੇ ਢਾਈ ਸੌ ਦੇ ਵਿੱਚ, ਨਾਲ ਸਟਾਲ ਨਾਲ ਹੈ ਜੀ। ਨਾਲ ਸਟਾਲ ਦੇ ਨਾਲ ਰੰਗ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਮਾ ਡਿਜ਼ਾਈਨ ਸਾਮਾ ਕਲਰ ਮੰਗਾ ਸਕਦੇ ਹੋ ਜੀ। ਇਹ ਪੂਰਾ ਹੈਵੀ ਕੁਆਲਿਟੀ ਦੇ ਉੱਤੇ ਸਹੀਂ ਦਾ ਕੱਪੜਾ ਹੈਗਾ। ਡਿਜ਼ਾਈਨ ਦੇਖੋ ਜੀ, ਸਾਰੇ ਸ਼ਾਨਦਾਰ ਡਿਜ਼ਾਈਨਾਂ ਦੇ ਵਿੱਚ ਮਾਲ ਆਇਆ ਹੋਇਆ ਹੈਗਾ। ਸਿਰਫ ਢਾਈ ਸੌ ਦਾ ਸੂਟ ਜੀ, ਸਮੇਤ ਸਟਾਲ ਦੇ ਨਾਲ ਢਾਈ ਸੌ ਦੇ ਵਿੱਚ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸਲੀਨ ਦਾ ਸੂਟ ਢਾਈ ਸੌ ਦੇ ਵਿੱਚ ਸਮੇਤ ਸਟਾਲ ਦੇ ਨਾਲ, ਪੂਰਾ ਹੈਵੀ ਕੁਆਲਿਟੀ ਦੇ ਉੱਤੇ ਕੱਪੜਾ ਜੀ ਇਹ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਆ ਦੇਖੋ ਜੀ, ਰੰਗ ਡਿਜ਼ਾਈਨ ਦੇਖੀ ਚੱਲੋ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਆ ਦੇਖੋ ਜੀ, ਰੰਗ ਦੇਖੀ ਚਲੋ, ਰੰਗ ਤਾਂ ਬਹੁਤ ਆਏ ਹੋਏ ਇਹਦੇ ਵਿੱਚ। ਹੁਣ ਬਹੁਤ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈ ਜੀ। ਪੂਰਾ ਹੈਵੀ ਕੁਆਲਿਟੀ ਤੇ ਸਨੀਜ ਦਾ ਕੱਪੜਾ ਹੈ ਜੀ ਇਹ। ਆਲ ਓਵਰ ਸੂਟ ਹੈਗਾ, ਨਾਲ ਸਟਾਲ ਹੈਗਾ। ਸਿਰਫ ਢਾਈ ਸੌ ਦਾ ਕਰਤਾ ਜੀ ਇਹ। ਢਾਈ ਸੌ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਢਾਈ ਸੌ ਦੇ ਵਿੱਚ ਸਲੀਨ ਦਾ ਸੂਟ, ਰੰਗ ਤੇ ਡਿਜ਼ਾਈਨ ਬਹੁਤ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਰੰਗ ਤੇ ਡਿਜ਼ਾਈਨ ਜੀ ਨਿਰੀ ਆ ਗਈ ਇਹਦੇ ਵਿੱਚ, ਜਿੰਨੇ ਮਰਜ਼ੀ ਲਿਜਾ ਸਕਦੇ ਹੋ ਇਹਦੇ ਵਿੱਚ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਇੱਕ ਤੋਂ ਇੱਕ ਰੰਗ ਵਧੀਆ, ਇੱਕ ਤੋਂ ਇੱਕ ਡਿਜ਼ਾਈਨ ਵਧੀਆ ਜੀ। ਫੁੱਲ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ।
ਸੇਲ ਮੇਲਾ ਚੱਲ ਰਿਹਾ, ਸੇਲ ਮੇਲੇ ਦੇ ਉੱਤੇ ਜੀ ਢਾਈ ਸੌ ਦਾ ਸੂਟ ਕਰਤਾ ਜੀ ਇਹ। ਚੌਦਾਂ ਜਨਵਰੀ ਤੱਕ, ਮੱਕਰ ਸੰਕ੍ਰਾਂਤੀ ਤੱਕ ਸੇਲ ਦਾ ਰੇਟ ਵਧਾ ਦਿੱਤਾ ਜੀ ਸੇਲ। ਉਹ ਤੋਂ ਬਾਅਦ ਦੇਖੋ, ਜਿਵੇਂ ਵੀ ਕੋਈ ਮਾਲ ਆਊਗਾ ਮੇਲਾ ਮੰਨੀ ਹੋਮ ਜ਼ਿਕਰ ਹੋਊਗਾ ਜੀ। ਹੁਣ ਚੌਦਾਂ ਜਨਵਰੀ ਤੱਕ ਸੇਲ ਸਾਡੇ ਕੋਲ ਚੱਲੀ ਜਾਂਦੀ ਹੈਗੀ। ਬਹੁਤ ਹੀ ਮਾਲ ਸਲੀਨ ਦਾ ਵੀ, ਵੈਲਵਟ ਦਾ ਵੀ, ਚੈੱਕ ਵੀ, ਸਾਰਾ ਮਾਲ ਪਹੁੰਚ ਚੁੱਕਿਆ ਹੈਗਾ। ਸਿਰਫ ਢਾਈ ਸੌ ਦਾ ਸੂਟ ਕਰਤਾ ਜੀ ਵਿਦ ਸਟਾਲ ਦੇ ਨਾਲ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਢਾਈ ਸੌ ਦਾ ਸੂਟ ਜੀ। ਕਿਸੇ ਨੇ ਵੀ ਵਿਆਹ ਸ਼ਾਦੀ ਵਾਸਤੇ, ਕੋਈ ਦੁਕਾਨਦਾਰੀ ਵਾਸਤੇ ਇਕੱਠੇ ਸੂਟ ਲੈਣੇ ਤੇ ਜਿੰਨੇ ਮਰਜ਼ੀ ਲੈ ਸਕਦਾ ਜੀ। ਬਹੁਤ ਕੁਆਂਟੀਟੀ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। Bhraava Di Hatti, bus stand road, Maur Mandi.